ਅੱਜ ਅਸੀਂ ਦੇਸ਼ ਵਿਦੇਸ਼ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਉਸੇ ਵੱਲ ਹੀ ਦੂਜੇ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੰਪਰਦਾਇ ਖੜ੍ਹੀ ਕੀਤੀ ਜਿਹਨੂੰ ਨਿਰਮਲ ਸੰਪਰਦਾਇ ਕਹਿੰਦੇ ਨੇ, ਕਿ ਤੁਸੀਂ ਕਾਸ਼ੀ ਵਿਸ਼ਵਨਾਥ ਜਾਓ। ਉਹਨਾਂ ਨੇ ਕੁਝ ਸਿੱਖਾਂ ਨੂੰ ਕਿਹਾ ਸੀਗਾ ਕਿ ਉੱਥੇ ਜਾ ਕੇ ਅਧਿਐਨ ਕਰੋ ਸ਼ਸਤਰ ਦਾ, ਉਹਨਾਂ ਦੀ ਵਿੱਦਿਆ ਦਾ, ਕਿ ਸਨਾਤਨ ਤੇ ਸਿੱਖੀਜ਼ਮ ਕੀ ਚੀਜ਼ ਹੈ, ਕਿਵੇਂ ਲੋਕਾਂ ਦਾ ਫਾਇਦਾ ਕਰ ਰਹੀ ਹੈ, ਉਹ ਹੈ ਕੀ ਚੀਜ਼, ਲੋਕਾਂ ਨੂੰ ਸਮਝਾਓ। ਉਹ ਸਿੱਖ ਕੁਝ ਪਹੁੰਚੇ ਸੀਗੇ, ਲੇਕਿਨ ਅੱਜ ਉਹ ਨਿਰਮਲ ਸੰਪਰਦਾਇ ਜਿਹੜੀ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਉਹਨਾਂ ਦੇ ਕੁਝ ਸੰਕਟ ਐਸਾ ਮੰਡਰਾ ਰਿਹਾ ਹੈਗਾ। ਕੁਝ ਲੋਕ ਨੇ ਉਹ ਸਨਾਤਨ ਤੇ ਸਿੱਖ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਨਾਲ ਸ਼ਾਸਤਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ dainiksavera ਦੇ ਵਿੱਚ ਜੀ। ਕੀ ਐਸਾ ਤੁਹਾਨੂੰ ਲੱਗਦਾ ਕਿ ਕਿਹੜੀ ਐਸੀ ਤਾਕਤਾਂ ਨੇਗੇ ਜਿਹੜੀਆਂ ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਸਾਜੀਆਂ ਸੀਗੀਆਂ, ਜਿਹੜੇ ਸੰਪਰਦਾਇ ਬਣਾਇਆ ਸੀਗਾ, ਉਹਨੂੰ ਸੰਪ- ਸਨਾਤਨ ਤੇ ਸਿੱਖ ਨੂੰ ਅਲੱਗ ਕਰ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਹੈ ਜੀ, ਜਿਵੇਂ ਆਪ ਜੀ ਨੇ ਪਹਿਲਾਂ ਦੱਸ ਹੀ ਦਿੱਤਾ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੰਪਰਦਾ ਦਾ ਆਗਾਜ਼ ਕੀਤਾ ਸੀ, ਸ਼ੁਰੂਆਤ ਕੀਤੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਦੋ ਸੰਪਰਦਾਵਾਂ ਬਣਾਈਆਂ, ਇੱਕ ਨਿਰਮਲ ਸੰਪਰਦਾਇ, ਦੂਸਰੀ ਖਾਲਸਾ। ਜਿਹੜੀ ਖਾਲਸਾ ਸੰਪਰਦਾਇ ਉਹ ਸੋਲਾਂ ਸੌ ਨੜਿਨਵੇਂ 'ਚ, ਜਿਹੜੀ ਨਿਰਮਲ ਸੰਪਰਦਾਇ ਉਹ ਤੋਂ ਬਾਰਾਂ ਸਾਲ ਪਹਿਲਾਂ ਸੋਲਾਂ ਸੌ ਛਿਆਸੀ ਦੇ ਵਿੱਚ ਪਾਉਂਟਾ ਸਾਹਿਬ ਦੇ ਵਿੱਚੋਂ ਮਹਾਰਾਜ ਨੇ ਪੰਜ ਸਿੱਖਾਂ ਨੂੰ ਜਿਵੇਂ ਵਸਤਰ ਮੈਂ ਪਾਏ ਆ, ਇਹੋ ਜਿਹੇ ਵਸਤਰ ਤੇ ਇਹੋ ਜਿਹੀਆਂ ਚਿੱਪੀਆਂ ਦੇ ਕਰਕੇ ਬਨਾਰਸ ਭੇਜਿਆ। ਉੱਥੋਂ ਵਿੱਦਿਆ ਪੜ੍ਹ ਕੇ ਆਏ, ਸਾਰੀ ਵੇਦ ਵੇਦਾਂਗ ਦੀ ਵਿੱਦਿਆ। ਫਿਰ ਕਲਗੀਧਰ ਮਹਾਰਾਜ ਕੋਲ ਆਏ ਤੇ ਉਹਨਾਂ ਕਿਹਾ ਵੀ ਤੁਸੀਂ ਵਿਚਰ ਕਰਕੇ ਪ੍ਰਚਾਰ ਕਰਨਾ, ਗੁਰੂ ਨਾਨਕ ਦੇ ਸਿਧਾਂਤ ਜਿਹੜੇ ਆ ਉਹਨਾਂ ਨੂੰ ਵਿਚਰ ਕੇ ਘਰ ਘਰ 'ਚ ਪਹੁੰਚਾਉਣਾ। ਉਹਨਾਂ ਸਾਧੂਆਂ ਨੇ ਬਰਕਤ ਰੂਪ ਵਿੱਚ ਵਿਚਰ ਕੇ ਰੋਟੀ ਮੰਗ ਕੇ ਖਾਣੀ, ਪੈਦਲ ਚੱਲਣਾ। ਉਦੋਂ ਕੋਈ ਅੱਜ ਵਾਲਾ ਸਾਧਨ ਤੇ ਨਹੀਂ ਸੀ, ਤੇ ਘਰ ਘਰ ਜਾ ਕੇ ਉਹਨਾਂ ਨੇ ਜੋ ਗੁਰਬਾਣੀ ਅੱਜ ਆਪਾਂ ਬਹੁਤ ਨੈੱਟ 'ਤੇ ਪੜ੍ਹ ਸਕਦੇ ਹਾਂ, ਘਰ ਬੈਠੇ ਸੁਣ ਸਕਦੇ ਹਾਂ, ਉਸ ਸਮੇਂ ਉਹ ਮਹਾਂਪੁਰਸ਼ ਜਦੋਂ ਕਿਸੇ ਦੇ ਘਰੇ ਭਿਕਸ਼ਾ ਲੈਣ ਜਾਂਦੇ ਸੀ ਤੇ ਬਾਹਰ ਖੜ੍ਹੇ ਹੋ ਜਾਂਦੇ ਸੀ ਦਰਵਾਜ਼ੇ 'ਚ, ਪੁੱਛਦੇ ਸੀ ਤੁਹਾਨੂੰ ਗੁਰਬਾਣੀ ਆਉਂਦੀ ਹੈ? ਜੇ ਕਹਿੰਦੇ ਨਹੀਂ ਆਉਂਦੀ ਤੇ ਹਰ ਰੋਜ਼ ਇੱਕ ਸ਼ਬਦ ਦੱਸ ਕੇ ਆਉਂਦੇ ਸੀ, ਇੱਕ ਸ਼ਬਦ। ਤੇ ਇਸ ਤਰ੍ਹਾਂ ਚਾਲੀ ਦਿਨ ਪੰਤਾਲੀ ਦਿਨ ਜਾ ਕੇ ਜਪਜੀ ਸਾਹਿਬ ਕੰਠ ਕਰਾਉਣਾ। ਇੰਨੇ ਔਖੇ ਸਮੇਂ ਵਿੱਚ ਉਹਨਾਂ ਨੇ ਵਿੱਦਿਆ ਦਾ ਪ੍ਰਚਾਰ ਕੀਤਾ, ਗੁਰੂ ਨਾਨਕ ਦਾ ਸੁਨੇਹਾ ਪਹੁੰਚਾਇਆ। ਹੁਣ ਤੱਕ ਪਹੁੰਚਾ ਰਹੇ ਆ, ਜਿਵੇਂ ਆਪ ਜੀ ਨੇ ਦੱਸਿਆ ਹੁਣ ਵੀ ਪਹੁੰਚਾ ਰਹੇ ਆ। ਆ ਕੁਝ ਸਮੇਂ ਤੋਂ ਐਸੇ ਹਾਲਾਤ ਪੰਜਾਬ ਦੇ ਬਣੇ ਆ, ਜਿਉਂ ਕਿ ਸਾਰੀਆਂ ਨਾਨਕ ਨਾਮ ਲੇਵਾ ਸੰਗਤਾਂ ਜਾਣਦੀਆਂ ਵੀ ਇਸ ਵੇਲੇ ਪੰਜਾਬ ਦਾ ਮਾਹੌਲ ਇੰਨਾ ਜ਼ਿਆਦਾ ਅਸ਼ਾਂਤ ਹੈ ਵੀ ਕੋਈ ਵੀ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮੰਨ ਰਿਹਾ। ਭਾਵੇਂ ਕੋਈ ਲੜਕੀ ਹੈ, ਭਾਵੇਂ ਕੋਈ ਲੜਕਾ, ਭਾਵੇਂ ਕੋਈ ਵਪਾਰੀ ਹੈ, ਭਾਵੇਂ ਕੋਈ ਗਰੀਬ ਹੈ, ਕੋਈ ਬੰਦਾ ਸੁਰੱਖਿਅਤ ਨਹੀਂ ਹੈ। ਤੇ ਉਹਦੇ ਵਿੱਚ ਹੀ ਜਿਹੜੀਆਂ ਧਾਰਮਿਕ ਸੰਪਰਦਾਵਾਂ, ਉਹਨਾਂ ਵਿੱਚ ਵੀ ਕੁਝ ਐਸੇ ਲੋਕ ਪੈਦਾ ਹੋ ਗਏ ਜਿਹੜੇ ਇਸ ਮਾਹੌਲ ਨੂੰ ਖਰਾਬ ਕਰਨ ਦੇ ਨਾਲ ਸਹਿਯੋਗ ਦੇ ਰਹੇ ਆ। ਉਹਨਾਂ ਵਿੱਚ ਜਿਵੇਂ ਨਿਰਮਲ ਸੰਪਰਦਾਇ ਦੇ ਬਾਰੇ ਦੱਸਿਆ ਵੀ ਮੈਂ ਨਿਰਮਲ ਸੰਪਰਦਾ ਵਿਦਿਆਰਥੀ ਹਾਂ, ਮੈਂ ਬਨਾਰਸ ਜਾ ਕਰਕੇ ਚੌਦਾਂ ਪੰਦਰਾਂ ਸਾਲ ਵਿੱਦਿਆ ਪੜ੍ਹੀ ਤੇ ਇੱਥੇ ਆ ਕੇ ਪੜ੍ਹਾ ਰਿਹਾ। ਇੱਕ ਮੇਰੇ ਕੋਲ ਡੇਰਾ ਆ, ਅਸਥਾਨ ਹੈ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਡੇਰਾ ਕਿਲ੍ਹਾ ਸਾਹਿਬ, ਤਰਨਤਾਰਨ ਜ਼ਿਲ੍ਹਾ, ਪਿੰਡ ਭੈਲ ਹੈ। ਉੱਥੇ ਪਰਸੋਂ ਦੀ ਘਟਨਾ ਆ, ਵੀ ਮੈਂ ਕਿਤੇ ਪ੍ਰਚਾਰ ਪ੍ਰਸਾਰ ਵਾਸਤੇ ਬਾਹਰ ਗਿਆ ਸੀ, ਪਿੱਛੇ ਵਿਦਿਆਰਥੀ ਸਾਧੂ ਸਨ ਤੇ ਕੁਝ ਜਿਹੜੇ ਮਾਹੌਲ ਖਰਾਬ ਕਰਨ ਦੇ ਵਿੱਚ ਸਹਾਇਤਾ ਕਰ ਰਹੇ, ਜਿਹੜੇ ਕਾਰ ਸੇਵਾ ਦੇ ਨਾਂ ਤੇ, ਧਾਰਮਿਕ ਸੇਵਾਵਾਂ ਦੇ ਨਾਂ ਤੇ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਆ, ਜਿਨ੍ਹਾਂ 'ਚ ਕਸ਼ਮੀਰ ਸਿੰਘ ਭੂਰੀ ਵਾਲਾ ਤੇ ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਗਰੋਹ ਆ। ਉਹਨਾਂ 'ਚ ਇੱਕ ਰੇਸ਼ਮ ਸਿੰਘ ਆ, ਇੱਕ ਹਾਕਮ ਸਿੰਘ ਆ, ਚਮਕੌਰ ਸਿੰਘ ਆ, ਕਈ ਲੋਕ ਆ ਜਿਨ੍ਹਾਂ ਨੇ ਬਾਣੇ ਤੇ ਸਾਡੇ ਵਰਗੇ ਹੀ ਪਾ ਰੱਖੇ ਆ। ਕਹਿੰਦੇ ਤੇ ਆਪਣੇ ਵੀ ਅਸੀਂ ਨਿਰਮਲੇ ਆ, ਪਰ ਉਹਨਾਂ ਦੀ ਸੋਚ ਜਿਹੜੀ ਇੰਨੀ ਕੱਟੜ ਆ ਵੀ ਉਹ ਪੁਰਾਤਨ ਸਾਰੀਆਂ ਜਿੰਨੀਆਂ ਪਰੰਪਰਾਵਾਂ ਜਾਂ ਸਾਡੀ ਸੋਚ ਹੈ ਵੀ ਸਿੱਖਾਂ ਨੂੰ ਤੇ ਸਨਾਤਨ ਨੂੰ ਜੋੜ ਕੇ ਰੱਖਣਾ, ਉਸ ਚੀਜ਼ ਨੂੰ ਉਹ ਮੰਨ ਹੀ ਨਹੀਂ ਰਹੇ, ਐਕਸੈਪਟ ਹੀ ਨਹੀਂ ਕਰ ਰਹੇ। ਉਹ ਕਹਿੰਦੇ ਵੀ ਅਸੀਂ ਵੱਖਰੇ ਆ, ਸਨਾਤਨੀ ਵੱਖਰੇ ਆ, ਸਾਡਾ ਸਨਾਤਨ ਨਾਲ ਕੋਈ ਸੰਬੰਧ ਨਹੀਂ ਹੈ, ਗੁਰੂ ਨਾਨਕ ਸਾਹਿਬ ਦਾ ਸਨਾਤਨ ਨਾਲ ਕੋਈ ਸੰਬੰਧ ਨਹੀਂ ਹੈ। ਹੁਣ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਆ ਰਹੀ ਨਾ ਸ਼ਤਾਬਦੀ, ਉਹਦਾ ਸੰਬੰਧ ਸਨਾਤਨ ਨਾਲ ਕਿੰਨਾ ਗਹਿਰਾ ਆ, ਜਿਹਨੂੰ ਪਤਾ ਉਹ ਜਾਣਦਾ ਵੀ ਗੁਰੂ ਸਾਹਿਬ ਗਏ ਕਾਹਦੇ ਵਾਸਤੇ ਬਲੀਦਾਨ ਦਿੱਤਾ, ਤਿਲਕ ਤੇ ਜੰਝੂ ਦੀ ਰੱਖਿਆ ਵਾਸਤੇ। ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਪਰਿਵਾਰ ਕਾਹਦੇ ਵਾਸਤੇ ਵਿਚਾਰਿਆ? ਭਾਰਤੀ ਸੰਸਕ੍ਰਿਤੀ ਵਾਸਤੇ, ਗਊ ਰੱਖਿਆ ਵਾਸਤੇ, ਗਰੀਬ ਦੀ ਰੱਖਿਆ ਵਾਸਤੇ। ਹੁਣ ਗਊਆਂ ਦੀ, ਗਰੀਬ ਦੀ, ਸੰਸਕ੍ਰਿਤੀ ਦੀ ਰੱਖਿਆ ਕਰਨ ਵਾਲਿਆਂ ਦੇ ਉੱਤੇ ਆਘਾਤ ਇਹ ਹੋ ਰਿਹਾ ਵੀ ਉਹ ਲੋਕਾਂ ਨੇ ਫਾਇਦਾ ਉਠਾਇਆ ਵੀ ਇਹ ਕਿਤੇ ਬਾਹਰ ਗਿਆ ਹੋਇਆ। ਉਹ ਦੋ ਦਿਨ ਪਹਿਲਾਂ ਤੇ ਇੱਥੇ ਆਉਂਦੇ ਆ, ਸ਼ਤਾਬਦੀ ਦੇ ਨਾਂ ਤੇ ਇਕੱਠੇ ਹੁੰਦੇ ਆ, ਸੀ ਐਮ ਸਾਹਿਬ ਦੇ ਨਾਲ ਫੋਟੋਆਂ ਲਵਾਉਂਦੇ ਆ। ਦੋ ਦਿਨ ਬਾਅਦ ਜਾ ਕਰਕੇ ਤੇ ਮੇਰੇ ਮਗਰੋਂ ਪ੍ਰਸ਼ਾਸਨ ਦੇ ਨਾਲ ਮਿਲੀ ਭੁਗਤ ਨਾਲ ਕੁਝ ਸੌ ਡੇਢ ਸੌ ਬੰਦੇ ਹਥਿਆਰਾਂ ਵਾਲੇ ਇਕੱਠੇ ਕਰਕੇ, ਜਿਹੜੇ ਵਿਰੋਧੀ ਅਨਸਰ ਆ, ਜਿਹੜੇ ਨਹੀਂ ਮਾਹੌਲ ਸ਼ਾਂਤ ਰਹਿਣ ਦੇਣਾ ਚਾਹੁੰਦੇ, ਉਹਨਾਂ ਨੂੰ ਨਾਲ ਲੈ ਕੇ ਆਏ। ਉਹਨਾਂ ਆ ਕੇ ਮੇਰੇ ਆਸ਼ਰਮ ਦੇ ਤਾਲੇ ਤੋੜੇ, ਜਿਹੜਾ ਮੇਰਾ ਕੀਮਤੀ ਸਮਾਨ, ਕਾਗਜ਼ਾਤ, ਪੈਸੇ, ਗ੍ਰੰਥ, ਸਭ ਤੋਂ ਵੱਡਾ ਖਜ਼ਾਨਾ ਸਾਧੂ ਦਾ ਹੁੰਦਾ ਗ੍ਰੰਥ, ਜਿਹੜੇ ਦਸ ਦੇ ਤਿੰਨ ਚਾਰ ਲੰਬਾਰੀਆਂ ਭਰੀਆਂ ਸਨ ਗ੍ਰੰਥਾਂ ਦੀਆਂ, ਕਿਉਂਕਿ ਮੈਂ ਗੁਰਬਾਣੀ ਵੀ ਪੜ੍ਹਾਉਣਾ, ਇਤਿਹਾਸ ਵੀ ਪੜ੍ਹਾਉਣਾ, ਗੀਤਾ ਵੀ ਪੜ੍ਹਾਉਣਾ, ਰਾਮਾਇਣ ਵੀ ਪੜ੍ਹਾਉਣਾ, ਭਾਗਵਤ ਵੀ ਪੜ੍ਹਾਉਣਾ, ਤੇ ਉਹ ਸਾਰੇ ਗ੍ਰੰਥ ਵੀ ਗਾਇਬ ਕੀਤੇ। ਤੇ ਐਸੇ ਲੋਕ ਜਿਹੜੇ ਨਾ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਸਿੱਖ ਤੇ ਸਨਾਤਨ ਨੂੰ ਇਕੱਠਾ ਦੇਖਣਾ ਨਹੀਂ ਚਾਹੁੰਦੇ।
ਨਹੀਂ, ਤੁਸੀਂ ਇਸ ਬਾਬਤ ਪ੍ਰਸ਼ਾਸਨ ਦਾ ਰੁਖ ਨਹੀਂ ਕੀਤਾ?
ਹਾਂਜੀ, ਜਦੋਂ ਮੈਨੂੰ ਪਤਾ ਲੱਗਿਆ, ਅਚਾਨਕ ਪਤਾ ਲੱਗਿਆ, ਉਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ, ਅਚਾਨਕ ਪਤਾ ਲੱਗਿਆ। ਮੈਂ ਸਵੇਰੇ ਅੱਠ ਵਜੇ ਦੇ ਕਰੀਬ ਜਿਹੜੇ ਉੱਥੋਂ ਦੇ ਲਾਗੇ ਦੇ ਐਸ ਐਚ ਓ ਸੀ ਥਾਣਾ ਗੋਇੰਦਵਾਲ, ਮੈਂ ਉਹਨਾਂ ਨੂੰ ਬਹੁਤ ਜਲਦੀ ਜਲਦੀ ਇੱਕ ਦਰਖਾਸਤ ਲਿਖ ਕੇ WhatsApp ਕੀਤੀ ਤੇ ਫੋਨ 'ਤੇ ਦੱਸਿਆ ਉਹਨਾਂ ਦੇ ਰੀਡਰ ਨੂੰ ਵੀ ਇਸ ਤਰ੍ਹਾਂ ਸਾਡੇ ਨਾਲ ਹੋ ਰਿਹਾ, ਕੁਝ ਬ- ਗਲਤ ਬੰਦੇ ਜਿਹੜੇ ਆ ਉਹ ਆ ਰਹੇ ਆ ਤੇ ਤੁਸੀਂ ਸਾਡੀ ਉਹਨਾਂ ਤੋਂ ਕੁਝ ਸਹਾਇਤਾ ਕਰੋ। ਕਹਿੰਦੇ ਕੋਈ ਨਹੀਂ ਬਾਬਾ ਜੀ, ਭੇਜ ਦਿਓ, ਅਸੀਂ ਦੇਖਦੇ ਹਾਂ। ਤੇ ਪਰ ਜਦੋਂ ਉੱਥੇ ਉਹ ਆਏ ਲੋਕ ਤੇ ਉਲਟਾ ਉਹਨਾਂ ਨੇ ਮੇਰੇ ਵਿਦਿਆਰਥੀ, ਮੇਰੇ ਜਿਹੜੇ ਸਾਧੂ ਸਨ, ਉਹਨਾਂ ਨੂੰ ਐਸ ਐਚ ਓ ਨੇ ਗੱਡੀ 'ਚ ਬਿਠਾਇਆ ਤੇ ਥਾਣੇ ਲੈ ਗਿਆ। ਉਹਨਾਂ 'ਤੇ ਕਾਰਵਾਈ ਨਹੀਂ ਕੀਤੀ, ਕਾਰਵਾਈ ਸਾਡੇ 'ਤੇ ਕੀਤੀ ਆ ਤੇ ਦਬਾਅ ਪਾ ਰਿਹਾ ਸੀ ਵੀ ਤੁਹਾਡੇ 'ਤੇ ਹਥਿਆਰਾਂ ਦਾ ਪਰਚਾ ਪਾਵਾਂਗੇ। ਤੇ ਉਹ ਜਿਵੇਂ ਕਿਵੇਂ ਕਿਸੇ ਕਹਿ ਕਰਕੇ ਉਹਨਾਂ ਨੂੰ ਛਡਾਇਆ ਗਿਆ, ਸਾਡੀ ਗੱਡੀ ਲੈ ਗਿਆ, ਸਾਡਾ ਮੋਟਰਸਾਈਕਲ ਲੈ ਗਿਆ। ਸਾਡੀ ਤੇ ਕੀ ਰੱਖਿਆ ਕਰਨੀ, ਸਾਡੀ ਉਲਟਾ ਸਾਡੇ 'ਤੇ ਪਰਚਾ ਪਾਉਣ ਨੂੰ ਫਿਰਦਾ। ਤੇ ਉਹਨਾਂ ਦਾ ਕਬਜ਼ਾ ਕੋਲ ਖਲੋ ਕੇ ਪ੍ਰਸ਼ਾਸਨ ਨੇ ਕਰਾਇਆ। ਡੀ ਐਸ ਪੀ ਵੀ ਉੱਥੇ ਸੀ। ਡੀ ਐਸ ਪੀ ਨੂੰ ਇੱਕ ਹੋਰ ਗੱਲ ਵੇਖੋ ਵੀ ਮੈਨੂੰ ਪਹਿਲਾਂ ਹੀ ਇਹ ਸ਼ੰਕਾ ਸੀ ਵੀ ਇਹ ਲੋਕ ਇਸ ਤਰ੍ਹਾਂ ਕਰਨਗੇ, ਤਾਂ ਮੈਂ ਇੱਕ ਮਾਨਯੋਗ ਅਦਾਲਤ ਤੋਂ ਸਟੇਅ ਲੈ ਰੱਖਿਆ ਸੀ ਉਹਨਾਂ ਲੋਕਾਂ ਦੇ ਖਿਲਾਫ, ਤੇ ਸਟੇਅ ਅਜੇ ਵੀ ਬਰਕਰਾਰ ਹੈ, ਮੇਰੇ ਕੋਲ ਹੁਣ ਵੀ ਹੈ, ਮੈਂ ਆਪ ਜੀ ਨੂੰ ਕਾਪੀ ਵੀ ਦੇ ਦੂੰਗਾ। ਉਹ ਸਟੇਅ ਦੇ ਬਾਵਜੂਦ ਵੀ ਇਹਨਾਂ ਲੋਕਾਂ ਨੇ ਆ ਕੇ ਉੱਥੇ ਕਬਜ਼ਾ ਕਰਾਇਆ ਤੇ ਸਾਰੇ ਗ੍ਰੰਥ ਗਾਇਬ ਕੀਤੇ, ਸਾਡੇ ਸਾਧੂਆਂ ਨੂੰ, ਵਿਦਿਆਰਥੀਆਂ ਨੂੰ ਪਰੇਸ਼ਾਨ ਕੀਤਾ। ਤੇ ਮੈਨੂੰ ਉੱਥੋਂ ਖਦੇੜਨ ਦਾ ਉਹਨਾਂ ਦਾ ਕਾਰਨ ਹੈ ਵੀ ਮੈਂ ਉਹਨਾਂ ਦੇ ਖਿਲਾਫ ਆਵਾਜ਼ ਉਠਾਉਣਾ ਆ।
ਵੀ ਇਹ ਲੋਕ ਜੋ ਕਰ ਰਹੇ ਗਲਤ ਕਰ ਰਹੇ, ਪਰੰਪਰਾ ਨੂੰ ਨਸ਼ਟ ਕਰ ਰਹੇ, ਇਹਨਾਂ ਦੇ ਖਿਲਾਫ ਸਾਡੇ
ਕੀ ਉਹ ਕਰ ਕੀ ਰਹੇ ਨੇ, ਕੀ ਕਰ ਰਹੇ ਨੇ ਵੈਸੇ ਗਲਤ ਜਿਹੜਾ ਪਰੰਪਰਾ ਦੇ ਖਿਲਾਫ ਹੈ?
ਪਰੰਪਰਾ ਦੇ ਖਿਲਾਫ ਇਹ ਵੀ ਜਿਹੜੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਆ ਵੀ ਸਾਰਿਆਂ ਨੂੰ ਇਕੱਠੇ ਕਰਕੇ ਜੋੜ ਕਰਕੇ ਭਾਈਚਾਰੇ ਦਾ ਉਪਦੇਸ਼ ਦੇਣਾ, ਹਿੰਦੂ, ਸਿੱਖ, ਇਸ ਮੁਸਲਮਾਨ, ਈਸਾਈ ਸਾਰਿਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਸਾਰਿਆਂ 'ਚ ਪਰਮਾਤਮਾ ਦੇ ਦਰਸ਼ਨ ਕਰੋ, ਸਾਰਿਆਂ ਨੂੰ ਜੋੜੋ। ਉਸ ਚੀਜ਼ ਨੂੰ ਨਸ਼ਟ ਕਰਨਾ ਚਾਹੁੰਦੇ ਆ ਉਹ। ਜਿਹੜੇ ਕੱਟੜਿਆ ਭਾਵੇਂ ਉਹ ਕਿਸੇ ਤਰ੍ਹਾਂ ਵੀ ਹੁਣ ਕੱਟੜਾਂ ਨੂੰ ਤਾਂ ਲਿਆ ਆਪਣੇ ਕੋਲ ਬਿਠਾਉਂਦੇ ਆ, ਪਰ ਜਿਹੜੇ ਜੋੜਨਾ ਚਾਹੁੰਦੇ ਉਹਨਾਂ ਨੂੰ ਭਜਾਉਣਾ ਚਾਹੁੰਦੇ ਆ।
ਤੁਹਾਡੇ ਤੁਹਾਡੇ ਕੋਲ ਕਿੰਨੇ ਡੇਰੇ ਨੇ ਪੰਜਾਬ ਦੇ ਵਿੱਚ ਤੇ ਕਿੰਨਿਆਂ ਤੇ ਕਬਜ਼ਾ ਹੋ ਰਿਹਾ ਇਸ ਟਾਈਮ
ਸਾਡੇ ਕੋਲ ਤਕਰੀਬਨ ਜਿਹੜਾ ਨਿਰਮਲ ਸੰਪਰਦਾਇ ਦਾ ਪੰਜ ਪੰਜ ਛੇ ਸੌ ਡੇਰਾ ਹੋਏਗਾ punjab ਦੇ ਵਿੱਚ।
punjab punjab 'ਚ?
ਉਹਦੇ 'ਚੋਂ ਇੱਕ ਸਾਡਾ ਨਿਰਮਲ ਪੰਚਾਇਤੀ ਅਖਾੜਾ, ਸਾਡੀ ਇੱਕ ਸੰਸਥਾ, ਰਜਿਸਟਰਡ ਸੰਸਥਾ ਜਿਹੜੀ ਸਾਰਿਆਂ ਦਾ ਹੈੱਡ ਹੈ।
ਠੀਕ ਹੈ।
ਉਸ ਹੈੱਡ ਜਿਹੜੀ ਸੰਸਥਾ ਉਹਦਾ ਕਮ ਸੇ ਕਮ punjab ਦੇ ਵਿੱਚ ਕੋਈ ਹਜ਼ਾਰ ਕਿੱਲਾ ਜ਼ਮੀਨ ਹੈ ਜਿਹੜੀ ਸਾਰੀ ਤੇ ਲੋਕ ਕਬਜ਼ਾ ਕਰ ਚੁੱਕੇ ਆ, ਪ੍ਰਸ਼ਾਸਨ ਨਾਲ ਮਿਲ ਕੇ ਕਰ ਚੁੱਕੇ ਆ, ਕਰ ਲਿਆ ਵਾ।
ਅੱਛਾ।
ਉਹ ਤੇ ਇਹ ਇੱਕ ਰਜਿਸਟਰਡ ਸੰਸਥਾ ਦੀ ਜ਼ਮੀਨ। ਜਿਹੜੇ ਪ੍ਰਾਈਵੇਟ ਕੁਝ ਆਸ਼ਰਮ ਆ ਸਾਧੂਆਂ ਦੇ ਆਪਣੇ ਆਪਣੇ, ਜਿਵੇਂ ਮੇਰਾ ਹੀ, ਉਹਦੇ ਤੇ ਆ ਕੇ ਹੁਣ ਅਟੈਕ ਕੀਤਾ ਵੀ ਇਹ ਨਾਲ ਜੁੜ ਕੇ ਕਿਉਂਕਿ ਸਾਡੇ ਖਿਲਾਫ ਬੋਲਦਾ। ਮੈਂ ਜਿਹੜੀ ਇਹਨਾਂ ਜ਼ਮੀਨ ਦੱਬੀ ਉਹਦੇ ਕੇਸ ਚੱਲਦੇ ਆ ਥਾਂ ਥਾਂ ਤੇ, ਤੇ ਉਹਦੀ ਪੈਰਵੀ ਮੈਂ ਕਰਦਾ ਆ। ਤੇ ਮੈਨੂੰ ਧਮਕਾਉਣ ਵਾਸਤੇ, ਮੇਰੇ ਤੇ ਦਹਿਸ਼ਤਾਂ ਪੈਦਾ ਕਰਨ ਵਾਸਤੇ ਵੀ ਇਹ ਡਰਦਾ ਭੱਜ ਜਾਵੇ, ਸਾਡੇ ਖਿਲਾਫ ਨਾ ਬੋਲੇ, ਤਾਂ ਇਹਨਾਂ ਨੇ ਇਹ ਕੰਮ ਕੀਤਾ। ਤੇ ਮੈਂ ਤੇ ਕਹਿੰਦਾ ਵੀ ਜਿਹੜਾ ਪ੍ਰਸ਼ਾਸਨ ਹੈ ਜਾਂ ਸਰਕਾਰਾਂ ਆ ਉਹ ਵੇਖਣ ਵੀ ਤੁਹਾਡੇ ਨਾਲ ਫੋਟੋਆਂ ਲਵਾਉਂਦੇ ਆ, ਨਾਂ ਤੇ ਵਰਤਦੇ ਵੀ ਅਸੀਂ ਲੰਗਰ ਲਾਉਣੇ ਆ ਸ਼ਤਾਬਦੀਆਂ ਦੇ, ਤੇ ਕਰਦੇ ਆ ਕੰਮ ਕਾਰ ਸੇਵਾ ਦੇ ਲੈ ਕੇ ਪੈਸੇ ਪੁੱਠੇ ਤੇ ਗਲਤ ਪ੍ਰਯੋਗ ਕਰਕੇ ਸਾਧੂਆਂ ਨੂੰ ਪਰੇਸ਼ਾਨ ਕਰਦੇ ਆ। ਜਿਹੜੀਆਂ ਕੋਈ ਸਿੱਖ ਪਰੰਪਰਾਵਾਂ ਦੇ ਅੰਦਰ ਵੀ ਇਹਨਾਂ ਲੋਕਾਂ ਨੇ ਜਿੱਥੇ ਵੀ ਕਿਤੇ ਕਾਰ ਸੇਵਾ ਲਾਈ ਆ, ਉੱਥੇ ਇਹਨਾਂ ਨੇ ਪਹਿਲਾਂ ਇਤਿਹਾਸ ਨਸ਼ਟ ਕੀਤਾ, ਪੁਰਾਤਨ ਨਿਸ਼ਾਨੀਆਂ ਇਹਨਾਂ ਨਸ਼ਟ ਕੀਤੀਆਂ। ਤੇ
ਨਹੀਂ, ਤੁਸੀਂ ਕੀ ਚਾਹੁੰਦੇ ਹੋ, ਕਾਰ ਸੇਵਾ ਨਾ ਹੋਵੇ?
ਨਹੀਂ, ਅਸੀਂ ਚਾਹੁੰਦੇ ਹਾਂ ਕਾਰ ਸੇਵਾ ਹੋਏ, ਅਸੀਂ ਤਖਤਾਂ ਦਾ ਸਤਿਕਾਰ ਕਰਦੇ ਹਾਂ। ਕਾਰ ਸੇਵਾ ਵਾਲੇ ਹੋਰ ਵੀ ਮਹਾਂਪੁਰਸ਼ ਬਹੁਤ ਹੈਗੇ ਆ, ਉਹ ਵਧੀਆ ਸੇਵਾ ਕਰਾ ਰਹੇ ਆ। ਕਾਰ ਸੇਵਾ ਅਸੀਂ ਕਹਿੰਦੇ ਕਰਾਉਣ, ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਮਾਇਆ ਨਾ ਦਿਓ, ਕਾਰ ਸੇਵਾ ਵੀ ਕਰਾਉਣ, ਪਰ ਉਹਦਾ ਦੁਰਉਪਯੋਗ ਕਰਕੇ ਸਾਧੂਆਂ ਦੇ ਡੇਰਿਆਂ 'ਤੇ ਕਬਜ਼ਾ ਕਰਨਾ, ਪਰੰਪਰਾਵਾਂ ਨੂੰ ਨਸ਼ਟ ਕਰਨਾ, ਜਿਹੜੇ ਕੋਈ ਸਨਾਤਨ ਨਾਲ ਜੁੜੇ ਹੋਏ ਲੋਕ ਆ ਉਹਨਾਂ ਦੇ ਉੱਤੇ ਆਘਾਤ ਕਰਨਾ। ਇੱਕ ਪਾਸੇ ਹੁਣ ਇਹਨਾਂ ਨੇ ਆਪਦੇ ਡੇਰੇ ਵਿੱਚ ਕੋਈ ਸੌ ਸਾਧੂ ਸਨਾਤ ਜਿਹੜਾ ਸੰਨਿਆਸੀ ਉਹ ਮੰਗਾ ਰੱਖਿਆ, ਉਹ ਕਾਹਦੇ ਵਾਸਤੇ? ਵੀ ਜਿਹੜੇ ਕੋਈ ਹਿੰਦੂ ਮਾਈਂਡ ਲੋਕ ਆ, ਕੋਈ ਸਹਿਜਧਾਰੀ ਲੋਕ ਆ, ਉਹਨਾਂ ਤੋਂ ਪੈਸਾ ਇਕੱਠਾ ਕਰਨਾ ਵੀ ਦੇਖੋ ਅਸੀਂ ਤਾਂ ਸਨਾਤਨੀ ਦੀ ਸੇਵਾ ਕਰਦੇ ਆ। ਦੂਸਰੇ ਪਾਸੇ ਜਿਹੜੇ ਸਨਾਤਨ ਨਾਲ ਜੁੜੇ ਲੋਕ ਆ, ਅਸੀਂ ਗੁਰੂ ਨਾਨਕ ਦੇ ਸਨਾਤਨੀ ਸਿੱਖ ਆ, ਦੂਸਰੇ ਪਾਸੇ ਸਾਡੇ ਤੇ ਆਘਾਤ ਕਰ ਰਹੇ ਆ। ਤੇ ਐਸੇ ਲੋਕਾਂ ਦੇ ਕੋਲੋਂ ਮੈਂ ਸਰਕਾਰਾਂ ਨੂੰ ਕਹੂੰਗਾ ਵੀ ਐਸੇ ਲੋਕਾਂ ਤੋਂ ਸੁਚੇਤ ਰਿਹਾ ਜਾਏ ਤੇ ਸਾਧੂਆਂ ਦੀ ਰੱਖਿਆ ਕੀਤੀ ਜਾਏ, ਸਾਡੇ ਉਹ ਸਥਾਨ ਜਿਹੜੇ ਸਾਨੂੰ ਦੁਬਾਰਾ ਵਾਪਸ ਕਰਾਏ ਜਾਣ, ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ। ਮੈਂ ਐਪਲੀਕੇਸ਼ਨ ਵੀ ਦਿੱਤੀ ਆ, ਮੇਰੀ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ, ਨਾ ਹੀ ਕਿਸੇ ਨੇ ਮੈਨੂੰ ਪੁੱਛਿਆ।
ਕਿੱਥੇ ਐਪਲੀਕੇਸ਼ਨ ਦਿੱਤੀ ਹੈ ਤੁਸੀਂ? ਲਾਸਟ ਆਖਰ ਤੱਕ ਪ੍ਰਸ਼ਾਸਨ ਦੇ ਕਿਹੜਾ ਦਰਵਾਜ਼ਾ ਖਟਖਟਾਇਆ ਹੈ?
ਅਜੇ ਤਾਂ ਫਿਲਹਾਲ ਮੈਂ ਪ੍ਰਸ਼ਾਸਨ ਕੋਲ ਤਾਂ ਜਲਦੀ ਪਹੁੰਚ ਨਹੀਂ ਸਕਿਆ, ਪਰ ਮੈਂ ਈਮੇਲ ਕੀਤਾ, ਡੀ ਜੀ ਸਾਹਿਬ ਨੂੰ ਵੀ ਕੀਤਾ, ਐਸ ਐਸ ਪੀ ਸਾਹਿਬ ਨੂੰ ਵੀ ਕੀਤਾ, ਔਰ ਮੈਂ ਜਾ ਕਰਕੇ ਹੁਣ ਹੱਥੀਂ ਮੈਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਕਹਾਂਗਾ, ਦੇਊਂਗਾ। ਪਰ ਅਜੇ ਤੱਕ ਉੱਦਣ ਆਏ ਆ ਤਾਂ ਡੀ ਐਸ ਪੀ ਖੁਦ ਖੜਾ ਤਾਂ ਉਹਨੇ ਸਾਡੀ ਕੁਝ ਨਹੀਂ ਸੁਣੀ। ਸਾਡੇ ਕੋਲ ਜਦੋਂ ਅਸੀਂ ਅਦਾਲਤ ਜਾ ਚੁੱਕੇ ਪਹਿਲਾਂ, ਸਾਡਾ ਪੈਂਡਿੰਗ ਹੈ ਮਸਲਾ, ਤੇ ਦੇਖਦੇ ਵੀ ਭਾਈ ਤੁਹਾਡਾ ਇੱਥੇ ਕੀ ਅਧਿਕਾਰ ਹੈ। ਇਹਨਾਂ ਲੋਕਾਂ ਦਾ ਕੋਈ ਅਧਿਕਾਰ ਹੀ ਨਹੀਂ। ਉੱਥੇ ਮੈਨੂੰ ਮਹੰਤ ਬਣਾਇਆ ਗਿਆ, ਭੇਖ ਨੇ ਬਣਾਇਆ, ਸਾਧੂਆਂ ਨੇ ਬਣਾਇਆ, ਮੇਰੇ ਕੋਲ ਫੋਟੋਆਂ ਆ, ਬਾਕੀ ਮੇਰੇ ਕੋਲ ਲਿਖਤ ਬਹੀ ਹੈਗੀ ਆ ਵੀ ਤੁਹਾਨੂੰ ਇੱਥੋਂ ਦਾ ਬਣਾਇਆ ਗਿਆ। ਉਹਦੇ ਬਾਵਜੂਦ ਵੀ ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਸਾਡੇ ਕੋਲ ਸਟੇਅ ਚੱਲ ਰਿਹਾ।
ਹੁਣ ਵੀ ਇਹਨਾਂ ਲੋਕਾਂ ਤੋਂ ਮੈਨੂੰ ਇਹ ਵੀ ਖਤਰਾ ਵੀ ਅੱਜ ਤੇ ਇਹਨਾਂ ਮੇਰਾ ਡੇਰਾ ਖੋਹਿਆ, ਕੱਲ੍ਹ ਨੂੰ ਇਹ ਗੱਲ ਮੈਨੂੰ, ਮੈਂ ਸਾਰੇ ਦਾਅਵੇ ਨਾਲ ਕਹਿਣਾ ਵੀ ਮੈਨੂੰ ਕਦੇ ਮਰਵਾ ਵੀ ਸਕਦੇ ਆ, ਕਿਤੇ ਵੀ ਮਰਵਾ ਸਕਦੇ ਆ।
ਜਿਹੜੇ ਲੋਕ ਤੁਹਾਨੂੰ ਲੱਗਦਾ ਕਿ ਤੁਹਾਡਾ ਸਨਾਤਨੀ ਨੂੰ ਖਤਮ ਕਰ ਰਹੇ ਨੇ, ਫਿੱਟ ਫਿੱਕ ਪਾ ਰਹੇ ਨੇਗੇ, ਲੇਕਿਨ ਤੁਹਾਡਾ ਜਿਹੜਾ ਅਖਾੜਾ ਹੈਗਾ ਉਹ ਤੁਹਾਡੇ ਕੋਲ ਰਜਿਸਟਰਡ ਹੈ, ਤੁਸੀਂ ਉਹਦੇ ਮੁਖੀ ਹੋ, ਤੁਸੀਂ ਚਾਹੋ ਤਾਂ ਉਹਨਾਂ ਨੂੰ ਲਾਹ ਸਕਦੇ ਹੋ।
ਅਖਾੜੇ ਦੇ ਮੁਖੀ ਤੇ ਸਾਡੇ ਜਿਹੜੇ ਆ ਉਹ ਸ਼੍ਰੀਮੰਤ ਸਵਾਮੀ ਗਿਆਨਦੇਵ ਸਿੰਘ ਜੀ ਆ। ਉਹ ਉਹਨਾਂ ਨੇ ਤੇ ਸਾਰੇ ਕੱਢੇ ਹੋਏ, ਨਿਸ਼ਕਾਸਿਤ ਕੀਤੇ ਹੋਏ ਆ। ਇਹ ਸਭ ਅਖਾੜੇ ਚੋਂ ਨਿਸ਼ਕਾਸਿਤ ਆ, ਬਹਿਸ਼ਕਾਰ ਆ।
ਹਾਂ ਹਾਂ
ਤਾਂ ਹੀ ਤੇ ਇਹਨਾਂ ਨੇ ਇੱਕ ਵੱਡਾ ਗਰੁੱਪ ਬਣਾਇਆ ਵੀ ਅਸੀਂ ਉੱਥੇ ਕਬਜ਼ਾ ਹੀ ਕਰ ਲਈਏ। ਅਖਾੜੇ 'ਤੇ ਕਬਜ਼ਾ ਕਰਨ ਵਾਸਤੇ ਕਈ ਵਾਰ ਗਏ ਆ ਵੀ ਅਸੀਂ ਸੰਸਥਾ ਪੂਰੀ ਕਬਜ਼ੇ 'ਚ ਕਰ ਲਈਏ। ਉਹ ਇਹਨਾਂ ਕੋਲ ਹੋਈ ਨਹੀਂ, ਕਿਉਂਕਿ ਉੱਥੇ ਸਨਾਤਨ ਸਾਧੂ ਮਹਾਤਮਾ ਬਹੁਤ ਜ਼ਿਆਦਾ ਅਖਾੜਾ ਪ੍ਰੀਸ਼ਦ ਹੈ, ਉੱਥੇ ਇਹਨਾਂ ਦੀ ਕੋਈ ਚੱਲਦੀ ਨਹੀਂ। ਤੇ ਹੁਣ ਇਹਨਾਂ ਨੇ ਪੰਜਾਬ 'ਚ ਆ ਕੇ ਇਹ ਯਤਨ ਕੀਤਾ।
ਜੇ ਤੁਹਾਡਾ ਹੱਲ ਨਹੀਂ ਹੁੰਦਾ, ਤੁਹਾਡਾ ਆਖਰੀ ਰੁਖ ਕੀ ਹੋਏਗਾ?
ਸਾਡਾ ਜੇ ਹੱਲ ਨਾ ਹੋਇਆ, ਅੱਜ ਤੇ ਅਸੀਂ ਇੱਕ ਵਾਰ ਤੇ ਮੀਡੀਆ ਦੇ ਦੁਆਰਾ ਸੰਦੇਸ਼ਾ ਦੇਣ ਦਾ ਯਤਨ ਕੀਤਾ, ਜੇ ਹੁਣ ਸਾਡਾ ਕੋਈ ਹੱਲ ਨਾ ਹੋਇਆ, ਇੱਕ ਤਾਂ ਮੈਂ ਫਿਰ ਬੇਨਤੀ ਕਰਦਾ ਵੀ ਇਸ ਮੈਨੂੰ ਮਰਵਾ ਵੀ ਸਕਦੇ ਆ। ਮੈਨੂੰ ਕਈ ਵਾਰ ਖਬਰਾਂ ਮਿਲਦੀਆਂ ਵੀ ਤੁਹਾਡੇ ਪਿੱਛੇ ਗੱਡੀਆਂ ਲੱਗਦੀਆਂ ਵਾ, ਤੁਹਾਡੀ ਰੇਕੀ ਹੁੰਦੀ ਆ। ਤੇ ਜੇ ਸਾਡਾ ਕੋਈ ਹੱਲ ਨਾ ਹੋਇਆ, ਸਾਡੀ ਸੁਰੱਖਿਆ ਨਾ ਹੋਈ, ਸਾਨੂੰ ਡੇਰੇ ਵਾਪਸ ਨਾ ਆਏ, ਤੇ ਫਿਰ ਬਹੁਤ ਵੱਡਾ ਇੱਕ ਅੰਦੋਲਨ ਦਾ ਆਗਾਜ਼ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ। ਸਾਰੇ ਹਿੰਦੁਸਤਾਨ ਦੇ ਸੰਤ ਇਕੱਠੇ ਕਰਾਂਗੇ, ਜਿੰਨੇ ਸਨਾਤਨੀ ਸੰਪਰਦਾਵਾਂ, ਸੁਸਾਇਟੀਆਂ, ਜਥੇਬੰਦੀਆਂ, ਉਹਨਾਂ ਨੂੰ ਇਕੱਠੀਆਂ ਕਰਾਂਗੇ। ਸਿੱਖ ਜਥੇਬੰਦੀਆਂ ਨੂੰ ਕਰਾਂਗੇ ਵੀ ਐਸੇ ਲੋਕਾਂ ਤੋਂ ਸੁਚੇਤ ਕੀਤਾ ਜਾਵੇ, ਜਿਹੜੇ ਸਾਧੂ ਉਹਨਾਂ ਦੀ ਰੱਖਿਆ ਕੀਤੀ ਜਾਵੇ, ਕਿਉਂਕਿ ਅਸੀਂ ਕੋਈ ਗਲਤ ਕੰਮ ਤੇ ਕਰਦੇ ਨਹੀਂ। ਅਸੀਂ ਤਾਂ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਂਦੇ ਹਾਂ, ਗੁਰੂ ਗ੍ਰੰਥ ਸਾਹਿਬ ਪੜ੍ਹਾਉਂਦੇ ਹਾਂ, ਦਸਮ ਗ੍ਰੰਥ ਪੜ੍ਹਾਉਂਦੇ ਹਾਂ, ਸਰਬਲੋਹ ਪੜ੍ਹਾਉਂਦੇ ਹਾਂ, ਜਿਹੜੇ ਸਨਾਤਨ ਗ੍ਰੰਥ ਆ ਸਾਰੇ ਉਹ ਪੜ੍ਹਾਉਂਦੇ ਹਾਂ। ਅਸੀਂ ਗਲਤ ਕੀ ਕੀਤਾ, ਕੀ ਗਲਤ ਕੀਤਾ? ਐਸੇ ਲੋਕਾਂ ਨੂੰ ਕੋਲ ਬਿਠਾ ਕੇ ਸਰਕਾਰ ਫੋਟੋ ਲਵਾ ਕੇ ਤੇ ਆਸ਼ਰਮਾਂ 'ਤੇ ਕਬਜ਼ੇ ਕਰਾਏਗੀ। ਪ੍ਰਸ਼ਾਸਨ ਸਰਕਾਰ ਦੇ ਅਨੁਸਾਰ ਨਹੀਂ ਚੱਲਦਾ, ਇਹਨਾਂ ਅਨੁਸਾਰ ਚੱਲਦਾ। ਪ੍ਰਸ਼ਾਸਨ ਜਿਹੜਾ ਇਹਨਾਂ ਅਨੁਸਾਰ ਚੱਲਦਾ।
ਇੱਕ ਸਵਾਲ ਬਾਬਾ ਜੀ, ਤੁਸੀਂ ਬਾਣਾ ਪਾਇਆ ਹੋਇਆਗਾ ਤੇ ਅੰਮ੍ਰਿਤ ਛਕਿਆ ਹੋਇਆਗਾ, ਤੁਸੀਂ ਤੁਸੀਂ ਕਿਵੇਂ ਦੇਖਦੇ ਹੋ ਕਿ ਸਨਾਤਨ ਜੋ ਇਹ ਨਿਰਮਲ ਸੰਪਰਦਾਇ ਹੈ ਕਿ ਵਾਕਿਆ ਦੇ ਵਿੱਚ, ਕਿਉਂਕਿ ਤੁਸੀਂ ਜਦੋਂ ਆਲਰੇਡੀ ਸਿੱਖੀ ਧਰਮ ਨੂੰ ਅਪਣਾਇਆ ਹੋਇਆਗਾ, ਪ੍ਰਚਾਰ ਕਰਦੇ ਹੋ, ਕੀ ਨਿਰਮਲ ਸੰਪਰਦਾਇ ਸਿੱਖੀ ਧਰਮ ਸੰਪਰਦਾਇ ਵੱਖੋ ਹੈ, ਵੱਖ-ਵੱਖ ਹੈ ਕਿ ਇੱਕ ਹੈ?
ਇੱਕੋ ਹੀ ਹੈ। ਨਿਰਮਲ ਸੰਪਰਦਾਇ ਤੇ ਆਪਣਾ ਜਿੱਦਾਂ ਸਾਡਾ ਅਸੀਂ ਚਿੱਟੇ ਵਸਤਰ ਪਾਏ ਨੇ, ਇਹ ਇੱਕੋ ਹੀ ਚੀਜ਼ ਹੈਗੀ ਆ। ਜਿਸ ਟਾਈਮ ਇਹਨਾਂ ਨੂੰ ਤਾਂ ਭਗਵੇਂ ਕੱਪੜੇ ਉਸ ਟਾਈਮ ਮਹਾਰਾਜ ਜੀ ਨੇ ਬਨਾਰਸ ਭੇਜਣ ਵਾਸਤੇ, ਸਿੱਖਿਆ ਦੇਣ ਵਾਸਤੇ ਪਵਾਏ ਸੀਗੇ। ਬਾਕੀ ਇਹ ਇੱਕੋ ਚੀਜ਼ ਹੈਗੀ ਹੈ, ਨਹੀਂ ਕੋਈ ਫਰਕ ਨਹੀਂ ਹੈਗਾ।
ਕੋਈ ਫਰਕ ਨਹੀਂ ਇਸ ਦੇ ਵਿੱਚ? ਫਿਰ ਜਿਹੜਾ ਸਮਾਜ ਦੇ ਵਿੱਚ ਇੱਕ ਮੈਸੇਜ ਫੈਲਾਇਆ ਜਾ ਰਿਹਾ ਕਿ ਭਈ ਸਿੱਖ ਸੰਸਥਾ ਵੱਖਰੀ ਹੈ, ਸਨਾਤਨ ਵੱਖਰਾ ਹੈਗਾ, ਉਹਦਾ ਇੱਕ ਅਲੱਗ ਮੋਟੋ ਹੈ, ਸਿੱਖਾਂ ਦਾ ਅਲੱਗ ਮਕਸਦ ਹੈ।
ਨਹੀਂ ਨਹੀਂ, ਇੱਕੋ ਮਕਸਦ ਹੈਗਾ, ਸਾਰਿਆਂ ਨੂੰ ਜੋੜਨਾ। ਅਸੀਂ ਗੁਰੂ ਨਾਨਕ ਦੇਵ ਜੀ ਦਾ ਜੋ ਫਲਸਫਾ ਹੈ ਉਸ ਦੇ ਨਾਲ ਜੋੜਨਾ ਸਾਰਿਆਂ ਨੂੰ, ਸਾਰਾ ਇੱਕੋ ਹੀ ਹੈ। ਪਰ ਉਹ ਨਹੀਂ ਚਾਹੁੰਦੇ ਇਹਨਾਂ ਚੀਜ਼ਾਂ ਨੂੰ, ਉਹ ਡੇਰਿਆਂ 'ਤੇ ਕਬਜ਼ਾ ਕਰਨਾ ਚਾਹੁੰਦੇ ਆ, ਸਾਨੂੰ ਬਾਹਰ ਕਰਨਾ ਚਾਹੁੰਦੇ ਆ, ਜਿੱਦਾਂ ਇਹਨਾਂ ਨੂੰ ਬਾਹਰ ਕੀਤਾ ਉੱਥੋਂ।
ਇੱਕ ਗੱਲ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜੋ ਆਪ ਜੀ ਨੇ ਪ੍ਰਸ਼ਨ ਕੀਤਾ ਵੀ ਇਹ ਵੱਖਰੇ ਵੱਖਰੇ ਆ। ਜੇ ਵੱਖਰੇ ਹੁੰਦਾ, ਸਨਾਤਨ ਤੇ ਸਿੱਖ ਵੱਖਰੇ ਹੁੰਦੇ, ਆਪਾਂ ਮੰਨਦੇ ਹਾਂ ਵੀ ਪਰੰਪਰਾਵਾਂ ਵੱਖਰੀਆਂ, ਕੁਝ ਪੂਜਾ ਪੱਧਤੀ ਵੱਖਰੀ ਹੈ ਤਾਂ ਮੰਨਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਮ੍ਰਿਤਪਾਨ ਕਰਵਾਇਆ, ਮੰਨਦੇ ਹਾਂ ਵੀ ਉਹ ਇੱਕ ਪਰੰਪਰਾ ਵੱਖਰੀ ਹੈ। ਪਰ ਜੇ ਸਿੱਖਾਂ ਦੇ ਨਾਲ ਸਨਾਤਨ ਦਾ ਕੋਈ ਧਰਮ ਨਾਲ ਸੰਬੰਧ ਨਾ ਹੁੰਦਾ ਤੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨਾ ਦਿੰਦੇ। ਫਿਰ ਤਿਲਕ ਤੇ ਜੰਝੂ ਦੀ ਰੱਖਿਆ ਕਰਨ ਵਾਸਤੇ ਹੀ ਤੇ ਉਹਨਾਂ ਨੇ ਬਲੀਦਾਨ ਦਿੱਤਾ ਜਿਹੜਾ ਅੱਜ ਆਪਾਂ ਮਨਾ ਰਹੇ ਹਾਂ। ਜੇ ਉਹਨਾਂ ਨੂੰ ਸਨਾਤਨ ਨਾਲ ਪ੍ਰੇਮ ਸੀ, ਉਹ ਸਨਾਤਨ ਦਾ ਸਤਿਕਾਰ ਕਰਦੇ ਸੀ, ਤਾਂ ਹੀ ਉੱਥੇ ਜਾ ਕੇ ਉਹਨਾਂ ਬਲੀਦਾਨ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਬੱਚਿਆਂ ਦਾ ਬਲੀਦਾਨ ਦਿੱਤਾ, ਕਾਹਦੇ ਵਾਸਤੇ ਦਿੱਤਾ? ਸੰਸਕ੍ਰਿਤੀ ਵਾਸਤੇ, ਗਊ ਰੱਖਿਆ ਵਾਸਤੇ, ਸਨਾਤਨ ਪਰੰਪਰਾ ਨੂੰ ਬਚਾਉਣ ਵਾਸਤੇ ਦਿੱਤਾ। ਜੇ ਵੱਖਰਾ ਹੁੰਦਾ, ਉਹਨਾਂ ਦੇ ਮਨ 'ਚ ਐਸਾ ਹੁੰਦਾ ਵੀ ਇਹ ਵੱਖਰੇ ਆ, ਅਲੱਗ ਆ, ਤੇ ਫਿਰ ਉਹ ਇਸ ਤਰ੍ਹਾਂ ਨਾ ਕਰਦੇ। ਉਹਨਾਂ ਦਾ ਉਦੇਸ਼ ਹੀ ਇਹੋ ਸੀ।
ਸੋ ਬਿਲਕੁਲ
ਇੱਕ ਬੇਨਤੀ ਮੇਰੀ ਇਹ ਹੈ ਵੀ ਮੈਂ ਫੇਰ ਕਹੂੰਗਾ ਵੀ ਸਾਨੂੰ ਸਨਾਤਨ, ਸਾਨੂੰ ਨਿਆਂ ਦਵਾਇਆ ਜਾਏ। ਸਾਡੀ ਪ੍ਰਸ਼ਾਸਨ ਤੇ ਜਿਹੜੀਆਂ ਸਰਕਾਰਾਂ, ਉਹ ਇਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ, ਸਾਨੂੰ ਸਾਡੇ ਸਥਾਨ ਦੁਬਾਰਾ ਦਵਾਏ ਜਾਣ ਤੇ ਸਾਨੂੰ ਉੱਥੇ ਸੁਰੱਖਿਆ ਵੀ ਦਿੱਤੀ ਜਾਏ ਕਿ ਇਹਨਾਂ ਲੋਕਾਂ ਤੋਂ ਬਚ ਕੇ, ਇਹਨਾਂ ਲੋਕਾਂ ਦੇ ਭੈ ਤੋਂ ਰਹਿਤ ਹੋ ਕਰਕੇ ਅਸੀਂ ਨਿਸ਼ੰਕ ਹੋ ਕਰਕੇ ਆਪਣਾ ਭਜਨ ਤੇ ਪ੍ਰਚਾਰ ਤੇ ਨਾਲ ਵਿਦਿਆਰਥੀਆਂ ਨੂੰ ਵਿੱਦਿਆ ਦੇ ਸਕੀਏ ਜੀ। ਧੰਨਵਾਦ ਜੀ।
ਸੋ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਵੱਲੋਂ ਸੋਲਾਂ ਸੌ ਨੜਿਨਵੇਂ ਈਸਵੀ ਦੇ ਕਰੀਬ ਲਗਭਗ ਇੱਕ ਸੰਪਰਦਾਇ ਚਲਾਈ ਗਈ ਸੀ, ਜਿਹਨੂੰ ਨਿਰਮਲ ਸੰਪਰਦਾਇ ਕਹਿੰਦੇ, ਜਿਨ੍ਹਾਂ ਦਾ ਇਹ ਵਿਸ਼ੇਸ਼ ਕੰਮ ਇਹ ਹੈਗਾ ਕਿ ਸਮਾਜ ਦੇ ਵਿੱਚ ਸਿੱਖ ਤੇ ਸਨਾਤਨ ਕਿਵੇਂ ਉਹਨਾਂ ਦੀ ਸਿੱਖਿਆਵਾਂ ਦੇ ਉੱਤੇ ਸਮਾਜ ਪੂਰਾ ਚੱਲ ਕੇ ਆਪਦੇ ਸਮਾਜ ਦੇ ਵਿੱਚ ਇੱਕ ਚੰਗੀ ਲਹਿਰ ਖੜ੍ਹੀ ਕਰ ਸਕਦਾ। ਲੇਕਿਨ ਅੱਜ ਇਸ ਸੰਪਰਦਾਇ ਦੇ ਉੱਤੇ ਇੱਕ ਸੰਕਟ ਆਇਆ ਹੋਇਆ। ਇਹਨਾਂ ਨੇ ਕੁਛ ਨਾਮ ਵੀ ਜ਼ਿਕਰ ਕੀਤੇ ਕਿ ਉਹਨਾਂ ਵੱਲੋਂ ਇਹ ਤੰਗ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਗੁਹਾਰ ਕੀਤੀ ਹੈ, ਲਿਖਤੀ ਰੂਪ ਦੇ ਵਿੱਚ ਦਿੱਤਾ, ਈਮੇਲ ਕੀਤੀਆਂ ਨੇਗੀਆਂ। ਇਹਨਾਂ ਦੀ ਇਹੀ ਮੰਗ ਹੈ ਕਿ ਆਖਰ ਦੇ ਵਿੱਚ ਅਗਰ ਸਾਡਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਸ ਅੰਦੋਲਨ ਨੂੰ ਵੱਡੇ ਰੂਪ ਦੇ ਵਿੱਚ ਲੈ ਕੇ ਆਵਾਂਗੇ, ਸਾਰੀ ਸਿੱਖ ਸਮਾਜ ਸੰਸਥਾਵਾਂ ਨੂੰ ਇਕੱਠੀ ਕਰਾਂਗੇ, ਹਿੰਦੂ ਸੰਤ ਸਮਾਜ ਨੂੰ ਇਕੱਠਾ ਕਰਕੇ ਪ੍ਰਸ਼ਾਸਨ ਦੇ ਕੋਲ ਖਾਸ ਮੰਗ ਕਰਾਂਗੇ ਕਿ ਜਿਹੜੀ ਸਾਡੀ ਇਹੀ ਮੰਗ ਹੈਗੀ ਕਿ ਸਮਾਜ ਦੇ ਵਿੱਚ ਲੋਕਾਂ ਨੂੰ ਇੱਕ ਅੱਛਾਈ ਨਾਲ ਜੋੜਨਾ, ਉਹ ਸਾਨੂੰ ਰੋਕਿਆ ਨਾ ਜਾਵੇ। ਚੰਡੀਗੜ੍ਹ ਕੈਮਰਾ ਪਰਸਨ ਸੁਮਿਤ ਨਾਲ ਪ੍ਰਿੰਸ ਗਰਗ, DainikSavera ਟੀਵੀ।